ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ? ਤੁਹਾਨੂੰ ਦਿਖਾਉਣੇ ਆ ਅੱਜ ਨੁਕਰੀ ਵਛੇਰੀ ਤੇ ਮਾਰਵਾੜੀ ਵਛੇਰਾ। ਬਹੁਤ ਸੋਹਣਾ ਨਾਂ ਇਹਦਾ ਸੁੱਚਾ ਗਾ। ਦੇਖੋ।
ਸੁੱਚਾ ਤਾਂ ਸਿਆਣਾ, ਨੂਰੀ ਲਵੇ ਲੱਗ ਕੇ ਦਿਖਾ।
ਉਹ ਇਹਦਾ ਪਿਓ ਗਰਵਾਜ। ਦੇਖੋ ਮਾਰਵਾੜੀ ਨਸਲ ਦੇ ਘੋੜੇ, ਉਧਰ ਬਛੇਰੀ। ਤੁਹਾਨੂੰ ਦਿਖਾਉਣੇ ਆ ਵੀਡੀਓ 'ਚ ਸਾਰਾ। ਆ ਦੇਖੋ, ਬਹੁਤ ਸੋਹਣੇ ਘੋੜੇ ਨੇ। ਦੇਖੋ ਮਿੱਤਰੋ।
ਮਾਰ ਦੇਣਾ ਬੜਕਾਂ। ਹਾਂ, ਲਿਬੜੀ ਬਹੁਤ ਪਈ ਆ, ਖਰਖਰਾ ਮਾਰਦੇ ਆ ਬਾਈ ਅੱਜ ਦੇ। ਬਸ ਨੁਕਰਾ ਇਹੀ ਆ ਬਾਈ, ਨੁਕਰਾ ਐ ਰੱਖਣਾ ਔਖਾ, ਜਿੰਨਾ ਮਰਜ਼ੀ ਸਾਫ਼ ਕਰ ਲਓ, ਇਹਨਾਂ ਨੇ ਲੇਟੇ ਹੀ ਮਾਰਨੇ ਆ ਅੱਜ।
ਨੁਕਰੀ ਸਮਾਈ ਵੱਧ ਭਾਲਦੀ ਆ ਨਾ।
ਨੁਕਰੀ ਸਮਾਈ ਵੱਧ ਭਾਲਦੀ ਆ।
ਦੇਖੋ ਵੀਰੇ, ਬਹੁਤ ਸੋਹਣੀ ਬਛੇਰੀ ਆ।
ਹੈਂ।
ਬਾਈ ਨੇ ਰੀਝਾਂ ਨਾਲ ਪਾਲੀ ਆ ਘਰੇ ਤੇ
ਜਾਨਵਰ ਰਾਜੀ ਚਾਹੀਦਾ ਬਈ, ਲਿਬੜਾ ਦਾ ਚੱਲ।
ਆ ਦੇ ਕੰਨ, ਤੇ ਕੰਨ ਦੇਖੋ ਬਈ, ਕੰਨ ਹਨਾ।
ਹੈਂ।
ਆਪਾਂ ਉਹਦੇ ਵੀ ਦੱਸਿਆ ਸੀ ਵੀਰੇ, ਇਹ ਆਪਾਂ ਸੇਲ 'ਚ ਆ, ਸੇਲ ਕਰਨੀ ਆ ਤੇ ਹੋਰ ਜਾਨਵਰ ਕੋਈ ਲਿਆਉਣੇ ਆ। ਤੁਹਾਨੂੰ ਅੱਗੇ ਮੇਲਾ ਆਈ ਜਾਂਦਾਗਾ ਮੁਕਤਸਰ ਦਾ ਮਾਘੀ ਦਾ, ਤੁਹਾਨੂੰ ਉੱਥੇ ਵੀ ਦਿਖਾਵਾਂਗੇ ਨਵੇਂ ਨਵੇਂ ਜਾਨਵਰ। ਤੇ ਜੁੜੇ ਰਹੋ ਵੀਡੀਓ ਨਾਲ, ਲਾਈਕ ਕਮੈਂਟ ਸ਼ੇਅਰ ਕਰਦੇ ਰਿਹਾ ਕਰੋ।